ਫਿਰੋਜ਼ਪੁਰ ਪੁਲਿਸ ਵੱਲੋਂ ਅਪਰਾਧ ਵਿਰੋਧ ਚਲਾਈ ਜਾ ਰਹੀ ਮੁਹਿੰਮ ਤਹਿਤ ਵੱਡੀ ਕਾਰਵਾਈ ਕਰਦਿਆਂ ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰਕੇ ਕੁੱਲ 21 ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਦੇ ਕੋਲੋਂ 29 ਮੋਟਰਸਾਈਕਲ, 2 ਐਕਟਵਾ, 33 ਮੋਬਾਈਲ ਫੋਨ, 1.5 ਲੱਖ ਰੁਪਏ ਨਕਦ, 4 LED ਟੀਵੀ, 2 ਸਿਲੰਡਰ, 2 ਇਨਵਰਟਰ ਅਤੇ ਹੋਰ ਸਮਾਨ ਬਰਾਮਦ ਕੀਤਾ ਹੈ। ਇਹਨਾਂ ਦੇ ਕੋਲੋਂ ਕੁਝ ਨਸ਼ਾ ਵੀ ਬਰਾਮਦ ਹੋਇਆ ਹੈ। ਐਸਐਸਪੀ ਫਿਰੋਜ਼ਪੁਰ ਭពਿੰਦਰ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਤੋਂ ਹੋਰ ਵੀ ਅਹਿਮ ਖੁਲਾਸੇ ਹੋਣਗੇ ਸਾਡੀ ਜਿਹੜੀ ਪੁਲਿਸ ਵੱਲੋਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਬਹੁਤ ਹੀ ਜਿਹੜੀ ਐਕਟੀਵਿਟੀ ਸਾਡੀ ਵਧਾਈ ਹੋਈ ਸੀ ਤੇ ਪਿਛਲੇ ਦਿਨਾਂ 'ਚ ਜੇ ਕੁਝ ਚੋਰੀਆਂ ਹੋਈਆਂ ਉਹ ਚੋਰਾਂ ਨੇ ਸਾਨੂੰ ਥੋੜਾ ਜਿਹਾ ਹੋਰ ਐਕਟਿਵੇਟ ਕੀਤਾ ਭਜਾਇਆ ਸਾਡੀ ਪੁਲਿਸ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਚੋਰਾਂ ਨੂੰ ਹੁਣ ਅੱਗੇ ਲਾ ਲਿਆ ਸੀ ਪੂਰਾ ਚੰਗੀ ਤਰ੍ਹਾਂ ਤੇ ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਨੰਬਰ 45 ਦੇ ਵਿੱਚ ਪੰਜ ਜਣਿਆਂ ਨੂੰ ਗ੍ਰਿਫਤਾਰ ਕਰਕੇ ਤਿੰਨ ਮੋਟਰਸਾਈਕਲ ਚਾਰ LED ਇੱਕ ਸਿਲੰਡਰ ਦੋ ਇਨਵਰਟਰ ਤੇ ਹੋਰ ਜਿਹੜਾ ਚੋਰੀ ਦਾ ਸਮਾਨ ਕਾਫੀ ਬਰਾਮਦ ਕੀਤਾ ਹੈ ਐਵੇਂ ਇੱਕ ਮੁਕੱਦਮਾ ਨੰਬਰ ਦੇ ਵਿੱਚ ਚਾਰ ਮੋਟਰਸਾਈਕਲ ਚੋਰੀ ਦੇ ਤੇ ਤਿੰਨ ਜਣੇ ਗ੍ਰਿਫਤਾਰ ਕੀਤੇ ਤੇ ਤੀਸਰੇ ਮੁਕੱਦਮੇ ਦੇ ਵਿੱਚ ਦੋ ਐਕਟਿਵਾ ਜਿਹੜੇ ਚੋਰੀ ਦੇ ਸੀ ਉਹ ਬਰਾਮਦ ਕੀਤੇ ਆ ਇੱਕ ਚੌਥੇ ਮੁਕਦਮੇ ਦੇ ਵਿੱਚ ਦੋ ਜਣੇ ਨੂੰ ਗ੍ਰਿਫਤਾਰ ਕਰਕੇ ਲਖਵਿੰਦਰ ਤੇ ਰਣਜੀਤ ਨੂੰ ਤਿੰਨ ਮੋਟਰਸਾਈਕਲ 18 ਮੋਬਾਈਲ ਫੋਨ ਜਿਹੜੇ ਉਹਨਾਂ ਨੇ ਸਨੈਚ ਕੀਤੇ ਸੀ ਸਨੈਚਰ ਆ ਇਹ ਉਸ ਉਹ ਉਹਨਾਂ ਤੋਂ ਬਰਾਮਦ ਕੀਤੇ ਆ ਇਵੇਂ ਹੀ ਇੱਕ ਮੁਕਦਮਾ ਨੰਬਰ 3 ਦੇ ਵਿੱਚ ਸੌਰਵ ਤੇ ਰਵੀ ਇਹ ਵਾਸੀ ਬਸਤੀ ਆਵਾ ਦੇ ਆ ਇਹਨਾਂ ਤੋਂ ਦੋ ਸੈੱਟ ਵਾਲੀਆਂ ਸੋਨਾ ਇੱਕ ਹਾਰ ਸੋਨੇ ਦਾ ਤੇ ਇਵੇਂ ਹੀ ਇੱਕ ਸੈੱਟ ਪਜੇਬਾਂ ਤੇ 1.5 ਲੱਖ ਕੈਸ਼ ਇਹਦੇ ਤੋਂ ਬਰਾਮਦ ਕੀਤਾ ਇਹ ਤਾਂ ਚੋਰੀ ਦਾ ਜਿਹੜੇ ਇਹਨਾਂ ਨੇ ਆ ਜਿਹੜੇ ਸ਼ਟਰ ਚੋਰੀ ਜਾਂ ਘਰ ਦੇ ਵਿੱਚ ਚੋਰੀ ਕੀਤੇ ਹੋਏ ਸੀ ਐਵੇਂ ਮਕਦਮਾ ਨੰਬਰ 23 ਆ ਉਹ ਵਿਕਾਸ ਉਰਫ ਆਕਾਸ਼ ਸਨਮ ਮੋਹਨ ਸਾਜਨ ਇਹੇ ਗ੍ਰਿਫਤਾਰ ਕਰਕੇ 16 ਮੋਟਰਸਾਈਕਲ ਠਾੜੇ ਕੈਂਟ ਦੇ ਵਿੱਚ ਇਹਨਾਂ ਤੋਂ ਬਰਾਮਦ ਹੋਏ ਚੋਰੀ ਦੇ ਤੇ ਇੱਕ ਸਿਲੰਡਰ ਇੱਕ ਵਾਸ਼ਿੰਗ ਮਸ਼ੀਨ ਤਿੰਨ ਮੋਟਰਸਾਈਕਲ ਇੱਕ ਮਕਦਮਾ ਨੰਬਰ 18 ਦੇ ਵਿੱਚ ਅਮਨਦੀਪ ਤੇ ਅਬਦੁੱਲ ਉਰਫ ਅਲੀ ਅਭੀ ਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ 3 ਮੋਟਰਸਾਈਕਲ ਤੇ 15 ਜਿਹੜੇ ਸਨੈਚ ਕੀਤੇ ਵਿੱਚ ਚੋਰੀ ਦੇ ਮੋਬਾਈਲ ਇਹਨਾਂ ਤੋਂ ਬਰਾਮਦ ਕੀਤੇ ਆ ਐਵੇਂ ਮੈਂ ਤੁਹਾਨੂੰ ਟੋਟਲ ਦੱਸਣਾ ਚਾਹਣਾ ਵੀ 7 ਮੁਕੱਦਮੇ ਦਰਜ ਕਰਕੇ 21 ਬੰਦੇ ਜਿਹੜੇ ਇਹ ਚੋਰ ਐ ਤੇ ਸਨੈਚਰ ਐ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਮਿਲੀ ਐ ਤੇ ਇਹਨਾਂ ਕੋਲੋਂ 29 ਮੋਟਰਸਾਈਕਲ ਆ ਸਾਰੇ ਖੜੇ ਦੋ ਐਕਟਿਵਾ 33 ਮੋਬਾਈਲ ਫੋਨ ਸੋਨਾ ਚਾਂਦੀ ਦੇ ਗਹਿਣੇ 1.5 ਲੱਖ ਕੈਸ਼ 4 LED 2 ਸਿਲੰਡਰ 2 ਇਨਵਰਟਰ ਸੈੱਟ ਵਾਸ਼ਿੰਗ ਮਸ਼ੀਨ ਕਰਿਆਨੇ ਦਾ ਸਮਾਨ ਹਰ ਤਰ੍ਹਾਂ ਦਾ ਕਰਿਆਨੇ ਦਾ ਸਮਾਨ ਇੱਥੇ ਇਹ ਵੀ ਦੱਸਣਯੋਗ ਹੈ ਵੀ ਜਿਹੜਾ ਬੰਦਾ ਇਹਨਾਂ ਤੋਂ ਸਮਾਨ ਖਰੀਦਦਾ ਸੀ ਉਹ ਵੀ ਗ੍ਰਿਫਤਾਰ ਕਰ ਲਿਆ ਤੇ ਇੱਕ 60 ਗੁੰਮ ਹੋਏ ਜਿਹੜੇ ਮੋਬਾਈਲ ਵੀ ਆ ਜਿਹੜੇ ਸਾਡੀ ਟੀਮ ਨੇ ਟੈਕਨੀਕਲ ਟੀਮ ਨੇ ਉਹ ਵੀ ਅਸੀਂ ਬਰਾਮਦ ਕੀਤੇ ਆ ਜਿਹੜੇ ਉਹਨਾਂ ਦੇ ਓਨਰਸ ਨੂੰ ਅਸੀਂ ਜਲਦੀ ਇਹ ਸਾਰੇ ਉਹਨਾਂ ਨੂੰ ਵਾਪਸ ਕਰ ਦਾਂਗੇ ਜਿਹੜੇ ਮਿਸਿੰਗ ਮੋਬਾਈਲਸ ਵੀ ਗੁੰਮ ਹੋਏ ਜਾਂ ਸਨੈਚਡ ਮੋਬਾਈਲ ਕਿੰਨੇ ਕੇਸ ਜਿਹੜੇ ਇਹਦੇ ਵਿੱਚ ਸੁਲਝਾ ਲਏ ਗਏ ਨੇ ਕਿੰਨੇ ਕੇਸ ਜਿਹੜੇ ਇਹਦੇ ਵਿੱਚ ਅਸੀਂ ਜਿਹੜੇ ਤਾਜ਼ੇ ਪੰਜ ਤਾਂ ਜਿਹੜੇ ਸ਼ਟਰ ਤੋੜੇ ਸੀਗੇ ਉਹ ਉਹ ਕੇਸ ਕਲੀਅਰ ਹੋ ਗਏ ਆ ਤੇ ਇਸੇ ਤਰ੍ਹਾਂ ਹੋਰ ਮਤਲਬ ਜਿਹੜੇ 15 ਮੋਬਾਈਲ ਸਨੈਚਿੰਗ ਦੇ ਕੇਸਸ ਐਵੇਂ ਚੋਰੀ ਦੇ ਕੇਸਸ ਆ ਜਿਹੜੇ ਘਰ ਦੀ ਚੋਰੀ ਦਾ ਕੇਸ ਤੇ ਇਹ ਸਾਨੂੰ 21 ਬੰਦੇ ਜਿਹੜੇ ਇਹਦੇ ਵਿੱਚ ਅਸੀਂ ਗ੍ਰਿਫਤਾਰ ਕੀਤੇ ਆ ਜਿਹਦੇ ਨਾਲ ਆਹ ਇੰਨੇ ਸਾਰੇ ਜਿਹੜਾ ਚੋਰੀ ਦਾ ਸਮਾਨ ਬਰਾਮਦ ਹੋਇਆ ਚੋਰੀ ਦੇ ਵਹੀਕਲਸ ਬਰਾਮਦ ਹੋਏ ਆ ਸਲੈਚ ਕੀਤੇ ਹੋਏ ਮੋਬਾਈਲ ਜਿਹੜੇ ਬਰਾਮਦ ਹੋਏ ਆ ਚੋਰੀ ਦਾ ਸਮਾਨ ਖਰੀਦਣ ਵਾਲੇ ਕਿੰਨੇ ਬੰਦੇ ਰਸਤੇ 'ਤੇ ਸੀ ਉਹ ਹਜੇ ਤੱਕ ਇੱਕ ਕੀਤਾ ਜੀ ਬਾਕੀ ਜਿਵੇਂ ਜਿਵੇਂ ਅੱਗੇ ਉਹਨਾਂ ਦੀ ਪੁੱਛਗਿੱਛ ਤੇ ਆਊਗਾ ਅਸੀਂ ਹੋਰ ਕਰਾਂਗੇ ਵੱਡੀ ਠੱਲ ਪੈ ਗਈ ਫਰੋਖ ਪਰਚ ਉਹ ਜਿਹੜਾ ਦੁਕਾਨਦਾਰ ਹੈ ਜੀ ਜਿਹੜਾ ਸਰ ਮੈਂ ਸੁਣਿਆ ਜੀ ਉਹ ਦੁਕਾਨਦਾਰ ਜਿਹੜਾ ਸੀ ਉਹ ਖੁਦ ਵੀ ਕਰ ਰਿਹਾ ਸੀ ਵੀ ਅਸੀਂ ਪੁਲਿਸ ਖਿਲਾਫ 7 ਤਰੀਕ ਨੂੰ ਜਿਹੜਾ ਉਹ ਜਾਵਾਂਗੇ ਜੀ ਤਰਨਾ ਲਾਵਾਂਗੇ ਜੀ ਉਹ ਗੁੱਦ ਵੀ ਕਰ ਰਿਆ ਸੀ ਇਹ ਚੀਜ਼ ਦੇ ਉੱਤੇ ਕੋਲ ਉਹ ਚੋਰੀ ਦਾ ਫੋਨ ਫੜਿਆ ਵੀ ਗਿਆ ਜੀ ਮੈਂ ਤੁਹਾਨੂੰ ਇਹ ਦੱਸਦਾ ਵੀ ਕਈ ਵਾਰ ਇਹ ਵੀ ਦੇਖਿਆ ਜਾਂਦਾ ਜਿਹੜਾ ਕ੍ਰਾਈਮ ਕਰਨ ਵਾਲਾ ਬੰਦਾ ਹੈ ਨਾ ਉਹ ਕ੍ਰਾਈਮ ਸੀਨ ਤੇ ਤੁਹਾਨੂੰ ਆਮ ਹੀ ਉਸ ਤੋਂ ਕ੍ਰਾਈਮ ਕਰਨ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਹੈ ਉੱਥੇ ਮਿਲ ਜਾਂਦਾ ਸਰ ਵਪਾਰੀ ਜਿਹੜੇ ਆਏ ਸੀ ਅੱਜ ਉਹਨਾਂ ਨਾਲ ਮੀਟਿੰਗ ਕੀਤੀ ਗਈ ਕੀ ਹੋਇਆ ਨਾ ਜੀ ਬਿਲਕੁਲ ਜੀ ਦੇ ਆਰ ਫੁਲੀ ਸੈਟੀਸਫਾਈਡ ਸਾਰੇ ਜੜਾ ਨੂੰ ਜਿਹੜਾ ਪੁਲਿਸ ਦੀ ਐਕਸ਼ਨ ਦਾ ਜਿਹੜਾ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਵੀ ਕੀ ਪੁਲਿਸ ਨੇ ਆਹਨਾਂ ਨੂੰ ਫੜਨ ਦੇ ਵਿੱਚ ਕੀ ਐਕਸ਼ਨ ਕੀਤਾ ਤੇ ਪ੍ਰिवेंट ਜਿਹੜਾ ਪ੍ਰिवेंट ਕਰਨ ਵਾਸਤੇ ਜਿਹੜਾ ਅਸੀਂ ਪੈਟਰੋਲਿੰਗ ਪਾਰਟੀਆਂ ਤੇ ਹੋਰ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ ਇਲਾਕੇ 'ਚ ਵਧਾਈ ਹੈ ਉਹਦੇ ਬਾਰੇ ਵੀ ਜਾਣੂ ਕੀਤਾ ਗਿਆ ਸਾਰੇ ਜਿਹੜੇ ਮੋਰ ਥੈਨ ਸੈਟੀਸਫਾਈਡ ਐ ਸਾਡੀ ਜਿਹੜੇ ਪੁਲਿਸ ਦੀ ਵਰਕਿੰਗ ਤੋਂ ਜਿਹੜੇ ਅਸੀਂ ਦਿਨ ਰਾਤ ਜਿਹੜਾ ਇੱਕ ਕੀਤਾ ਹੋਇਆ ਇੰਨੀ ਪੁਲਿਸ ਪ੍ਰੈਜ਼ੈਂਸ ਕਰਕੇ ਤੇ ਇੰਨਾ ਜ਼ੋਰ ਲਾ ਕੇ ਜਿਹੜਾ ਪੁਲਿਸ ਵੱਲੋਂ ਸਾਡੇ ਸਾਰੇ ਆਫਸਰਸ ਵੱਲੋਂ ਸਾਰੇ ਕਨਸਟੇਬਲ ਤੋਂ ਲੈ ਕੇ ਮੇਰੇ ਤੱਕ ਜਿਹੜੇ ਅਸੀਂ ਸਾਰੇ ਬਾਹਰ ਹੀ ਤੁਰੇ ਫਿਰਦੇ ਆ ਤੇ ਲੋਕਾਂ ਦੀ ਹਿਫਾਜ਼ਤ ਵਾਸਤੇ ਉਹਨਾਂ ਦੀ ਰਾਖੀ ਵਾਸਤੇ ਸਾਡੇ ਵੱਲੋਂ ਪੂਰੀ ਮਿਹਨਤ ਤੇ ਪੂਰੀ ਐਫਰਟ ਕੀਤੀ ਜਾ ਰਹੀ ਸਰ ਐਸੇ ਤਰ੍ਹਾਂ ਚੱਲੇਗਾ ਇਹ ਬਿਲਕੁਲ ਬਿਲਕੁਲ ਜੀ ਸਰ ਕੀ ਲੱਗਦਾ ਕਿ ਹੁਣ ਠੱਲ ਪਵੇ ਕਿ ਚੋਰੀਆਂ ਨੂੰ ਜੇ ਸਾਰੇ ਸ਼ਟਰ ਜਿਹੜੇ ਟੁੱਟੇ ਸੀਗੇ ਉਹ ਪੰਜੇ ਆਹ ਜਿਹੜੇ 21 ਜਿਹੜਾ ਗਰੋਹ ਸੀਗਾ ਜਿਹੜੇ ਮੁੰਡੇ ਸਾਰੇ ਗ੍ਰਿਫਤਾਰ ਕਰ ਲਿਆ ਤੇ ਇਹ ਐਵੇਂ ਹੀ ਹੁੰਦਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਈ ਵਾਰੀ ਬੰਦਾ ਸ਼ਰਾਰਤੀ ਜਿਹੜਾ ਚੋਰ ਹੁੰਦਾ ਇਹ ਤਾਂ ਹੁੰਦਾ ਨਹੀਂਗਾ ਵੀ ਓਪਨਲੀ ਚੋਰੀ ਕਰਦਾ ਉਹ ਲੁਕ ਚਿਪ ਕੇ ਉਹਨੇ ਚੋਰੀ ਕਰਨੀ ਹੁੰਦੀ ਹੈ ਚੋਰ ਤਾਂ ਚੋਰੀ ਲੁਕ ਹੀ ਕਰੂਗਾ ਤੇ ਉਹ ਜਦੋਂ ਫੜਿਆ ਜਾਂਦਾ ਇਕੱਠੀਆਂ ਹੀ ਉਸ ਤੋਂ 5 4 6 7 ਜਿਹੜੀਆਂ ਚੋਰੀਆਂ ਬਰਾਮਦ ਹੋ ਜਾਂਦੀ ਹੈ ਚੋਰੀਆਂ ਦੇ ਕੇਸ ਸਟ੍ਰੇਸ ਹੋ ਜਾਂਦੇ ਤੇ ਉਵੇਂ ਹੀ ਇਹ ਹੋਇਆ ਵੀ ਸਾਡੀ ਮਿਹਨਤ ਜ਼ਰੂਰ ਕਰਨੀ ਪਈ ਲਗਾਤਾਰ ਉਹਦਾ ਪਿੱਛਾ ਕਰਨਾ ਪਿਆ ਤੇ ਉਹ ग्रो ਵੀ ਫੜ ਲਿਆ ਤੇ ਉਸ ਤੋਂ ਬਿਨਾ ਆ ਤੁਸੀਂ ਦੇਖੋ 21 ਜਣੇ ਅਸੀਂ ਫੜ ਕੇ ਜਿਹੜੇ ਚੋਰ ਹੈ ਜਾਂ ਸਨੇਚਰ ਹੈ ਉਹਨਾਂ ਨੂੰ ਫੜ ਕੇ ਅਸੀਂ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਹੈ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲ